ਸਤਿ ਸ਼੍ਰੀ ਅਕਾਲ, Dainik Savera ਟੀਵੀ ਦੇਖ ਰਹੇ ਹੋ ਤੁਸੀਂ। ਇਸ ਵਕਤ ਮੌਜੂਦ ਹੈਗੇ ਹਾਂ Abohar ਦੇ ਰੇਲਵੇ ਸਟੇਸ਼ਨ ਉੱਪਰ। ਅੱਜ ਪੂਰਾ ਦਿਨ ਧੁੱਪ ਨਹੀਂ ਨਿਕਲੀ ਤੇ ਹਰ ਜਗ੍ਹਾ ਉੱਪਰ ਸੰਘਣੀ ਧੁੰਦ ਛਾਈ ਹੋਈ ਹੈ, ਜਿਸ ਕਰਕੇ ਬੱਸਾਂ ਲੇਟ ਹੋ ਰਹੀਆਂ ਨੇ, ਰੇਲ ਗੱਡੀਆਂ ਲੇਟ ਹੋ ਰਹੀਆਂ। ਲੋਕਾਂ ਨੂੰ ਬਹੁਤ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਕਿਉਂਕਿ ਠੰਡ ਇੱਕਾ ਇੱਕ ਵੱਧ ਗਈ ਹੈ। ਤੇ ਲੇਕਿਨ ਇਸ ਠੰਡ ਦਾ ਇੱਕ ਪ੍ਰਭਾਵ ਇਹ ਵੀ ਪਿਆ ਕਿ ਫਸਲਾਂ ਬਹੁਤ ਵਧੀਆ ਹੋਣਗੀਆਂ। ਕਿੰਨੂ ਦੇ ਉੱਪਰ ਇਹਦਾ ਬਹੁਤ ਵਧੀਆ ਅਸਰ ਰਹੇਗਾ, ਕਣਕ ਤੇ ਬਹੁਤ ਵਧੀਆ ਅਸਰ ਰਹੇਗਾ ਤੇ ਗਰਮ ਕੱਪੜਿਆਂ ਦੀਆਂ ਦੁਕਾਨਾਂ ਦੇ ਉੱਪਰ ਇਹਦਾ ਅਸਰ ਰਹੇਗਾ। ਪੇਸ਼ ਹੈ ਦੈਨਿਕ ਸਵੇਰਾ ਦੀ ਇੱਕ ਖਾਸ ਰਿਪੋਰਟ Abohar ਦੇ ਰੇਲਵੇ ਸਟੇਸ਼ਨ ਤੋਂ, ਬੱਸ ਸਟੈਂਡ ਤੋਂ ਤੇ Abohar ਦੇ ਬਾਜ਼ਾਰਾਂ ਤੋਂ।
ਨਹੀਂ ਹੋ ਰਹੀ ਹੈ ਜੀ।
ਕੀ ਨਾਮ ਕੀ ਤੁਹਾਡਾ?
ਨਛੱਤਰ ਸਿੰਘ ਹੈ ਜੀ।
ਧੁੰਦ ਬਹੁਤ ਜ਼ਿਆਦਾ ਹੈਗੀ ਹੈ, ਤੁਹਾਨੂੰ ਕੀ ਦਿੱਕਤ ਆ ਰਹੀ ਹੈ?
ਬਹੁਤ ਦਿੱਕਤ ਆ ਰਹੀ ਹੈ ਜੀ।
ਕਿਸ ਤਰ੍ਹਾਂ ਦੀ ਦਿੱਕਤ ਆ ਰਹੀ ਹੈ?
ਦਿੱਕਤ ਆ ਰਹੀ, ਹੁਣ ਕਈ ਗੱਡੀਆਂ ਲਾਈਟਾਂ ਨਹੀਂ ਜਗਾ ਰਹੇ ਜੀ।
ਠੀਕ ਹੈ।
ਬਿਨਾਂ ਲਾਈਟਾਂ ਦੇ, ਲਾਈਟ ਤੋਂ ਬਹੁਤ ਪਰੇਸ਼ਾਨੀ ਹੋ ਰਹੀ ਹੈ ਜੀ। ਹਾਂਜੀ ਹਾਂਜੀ।
ਤੁਸੀਂ ਡਰਾਈਵਰ ਹੈਗੇ ਹੋ ਬੱਸ ਦੇ, ਤੁਹਾਨੂੰ ਹੋਰ ਕਿੰਨੀਆਂ ਕੁ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ?
ਬਸ ਮਿਹਨਤ ਇਹੀ ਹੈ ਜੀ, ਦਿਖਦਾ ਨਹੀਂ ਹੈ।
ਠੀਕ ਹੈ।
ਹਾਂਜੀ ਹਾਂਜੀ।
ਕੀ ਅਪੀਲ ਕਰਨਾ ਚਾਹੋਗੇ ਆਪਣੇ ਡਰਾਈਵਰ ਭਰਾਵਾਂ ਨੂੰ?
ਆਪਾਂ ਤਾਂ ਇਹੀ ਕਹਿੰਦੇ ਜੀ, ਡਿੱਪਰ ਤੇ ਆਓ, ਲਾਈਟਾਂ ਜਗਾ ਕੇ ਆਓ ਜੀ।
ਠੀਕ ਹੈ।
ਹਾਂਜੀ ਹਾਂਜੀ। ਜੀ।
ਕਿੰਨਾ ਕੁ ਲੇਟ ਹੋ ਗਈ ਹੈ ਜੀ?
ਲੇਟ ਤਾਂ ਹੋ ਰਿਹਾ, ਦਿਖਦਾ ਹੀ ਕੁਝ ਨਹੀਂ ਅੱਗੇ ਜੀ।
ਠੀਕ ਹੈ।
ਕਿਹੜੇ ਰੂਟ ਤੇ ਹੋ ਤੁਸੀਂ? Abohar ਬਣਦਾ ਜੀ।
ਠੀਕ ਹੈ।
ਹਾਂਜੀ, ਜਿਹੜਾ ਮਤਲਬ ਕਿ ਮੋਟਾ ਸਟਾਕ ਦੁਕਾਨਦਾਰਾਂ ਨੇ ਰੱਖਿਆ ਹੋਇਆ ਸੀਗਾ, ਜਿਹਦਾ ਬਾਜ਼ਾਰ 'ਚ ਗਾਹਕ ਨਹੀਂ ਸੀ, ਹੁਣ ਬਾਜ਼ਾਰ ਚੱਲ ਪਿਆ ਗਾਹਕ। ਉਹ ਹੁਣ ਜਿਵੇਂ ਟਰੈਕ ਸੂਟ ਹੈ, ਸਵੈਟਰ ਹੈ, ਜੈਕਟ ਹੈ, ਉਹ ਮਤਲਬ ਸੇਲ ਹੋਣ ਲੱਗ ਗਿਆ। ਹੁਣ ਗ੍ਰਾਹਕ ਉਸ ਚੀਜ਼ ਦਾ ਆਉਣ ਲੱਗ ਗਿਆ।
ਪਹਿਲਾਂ ਪਿਛਲੇ ਸਾਲ ਗਰਮੀ ਨਹੀਂ, ਗਰਮੀ ਜ਼ਿਆਦਾ ਵੇਖ ਰਹੀ ਸੀਗੀ, ਸਵੇਰ ਸ਼ਾਮ ਦੀ ਠੰਡ ਵੇਖ ਰਹੀ ਸੀ, ਤੇ ਉਦੋਂ ਕੀ ਲੈ ਕੇ ਚਿੰਤਾ ਸੀ?
ਚਿੰਤਾ ਤਾਂ ਦੇਖੋ ਇਸ ਵਾਰੀ ਵੀ ਇਹੀ ਸੀ, ਪਰ ਚਲੋ ਹੁਣ ਮਾਲਕ ਨੇ ਕਿਰਪਾ ਕੀਤੀ ਹੈ, ਥੋੜੀ ਠੰਡ ਪਈ ਹੈ। ਠੰਡ ਪੈਣ ਨਾਲ ਜਿਹੜਾ ਕਸਟਮਰ ਵਧੇਗਾ ਬਾਜ਼ਾਰ ਦੇ ਵਿੱਚ, ਮੋਟੀਆਂ ਆਈਟਮਾਂ ਜਿਵੇਂ ਸ਼ਾਲ ਹੈ, ਸਵੈਟਰ ਹੈ, ਇਹ ਚੀਜ਼ਾਂ ਵਿਕਣਗੀਆਂ ਹੁਣ।
ਠੀਕ ਹੈ, ਲੱਗਦਾ ਬਾਜ਼ਾਰ 'ਚ ਰੌਣਕ ਆਏਗੀ ਹੁਣ?
ਆਏਗੀ ਜੀ, ਜ਼ਰੂਰ ਆਏਗੀ। ਉਮੀਦ ਤੇ ਹੀ ਦੁਨੀਆ ਕਾਇਮ ਹੈ ਜੀ।
ਕੀ ਨਾਮ ਹੈ ਸਰ ਤੁਹਾਡਾ?
ਮੇਰਾ ਨਾਮ ਡਾਕਟਰ ਦਲੀਪ ਚੌਧਰੀ।
ਡਾਕਟਰ ਸਾਹਿਬ, ਕੀ ਕਹਿਣਾ ਚਾਹੋਗੇ ਤੁਸੀਂ, ਮਤਲਬ ਅੱਜ ਬੜੀ ਧੁੰਦ ਪੈ ਰਹੀ ਹੈ ਜੀ ਅੱਜ?
ਦੇਖੋ ਜੀ, ਆਪਣੇ ਏਰੀਆ 'ਚ ਅੱਜ ਤੱਕ ਧੁੰਦ ਪਈ ਨਹੀਂ ਸੀ ਔਰ ਇਹ ਬਹੁਤ ਜ਼ਰੂਰੀ ਸੀ, ਕਿਉਂਕਿ ਆਪਣਾ ਏਰੀਆ ਜਿਹੜਾ ਹੈਗਾ ਸਾਰਾ ਬਾਗਾਂ ਦਾ ਏਰੀਆ ਹੈ ਔਰ ਕਿੰਨੂਆਂ ਨੂੰ ਠੰਡ ਬਹੁਤ ਜ਼ਰੂਰੀ ਹੈ। ਅਗਰ ਠੰਡ ਪਏਗੀ ਤਾਂ ਕਿਸਾਨਾਂ ਵਾਸਤੇ ਰੇਟ ਹਾਈ ਹੋਣਗੇ ਔਰ ਅੱਛੀ ਯੀਲਡ ਹੋਣਗੀ, ਔਰ ਕਣਕਾਂ ਵਾਸਤੇ ਵੀ, ਸਰੋਂ ਵਾਸਤੇ ਵੀ ਇਹ ਜਿਹੜੀ ਧੁੰਦ ਹੈ, ਇਹ ਬਹੁਤ ਹੀ ਫਾਇਦੇਮੰਦ ਹੈ। ਇਹ ਲੱਗਦਾ ਵੀ ਕਈ ਦਿਨ ਅਗਰ ਹਫਤਾ 10 ਦਿਨ ਰਹਿ ਜੇ ਤਾਂ ਕਿਸਾਨਾਂ ਵਾਸਤੇ ਬਹੁਤ ਹੀ ਵਧੀਆ ਚੀਜ਼ ਹੈ, ਹੋਣੀ ਚਾਹੀਦੀ।
ਕੀ ਤੁਹਾਡਾ?
ਹਾਂਜੀ, ਰਜਿੰਦਰ ਕੁਮਾਰ ਜੀ।
ਕਿੰਨੇ ਟਾਈਮ ਤੋਂ ਇਹ ਕੰਮ ਕਰ ਰਹੇ ਹੋ?
ਇਹ ਕਮ ਤੋਂ ਕਮ ਸਾਨੂੰ ਹੋ ਗਏ 7-8 ਸਾਲ ਹੋ ਗਏ ਜੀ।
ਠੀਕ ਹੈ, ਹੁਣ ਠੰਡ ਇੱਕਦਮ ਵੱਧ ਗਈ ਹੈ, ਉਹਦੇ ਨਾਲ ਕਿੰਨਾ ਕੁ ਪ੍ਰਭਾਵ ਪਿਆ ਬਿਜ਼ਨਸ ਤੇ?
ਪ੍ਰਭਾਵ ਠੀਕ ਹੈ ਜੀ, ਹੁਣ ਅੱਗੇ ਨਾਲੋਂ ਕੰਮ ਠੀਕ ਹੈ ਜੀ 4-5 ਦਿਨਾਂ ਤੋਂ।
ਠੀਕ ਹੈ।
ਹਾਂਜੀ।
ਖੁਸ਼ੀ ਮਿਲ ਰਹੀ ਹੈ ਵੀ?
ਹਾਂਜੀ, ਖੁਸ਼ੀ ਮਿਲ ਰਹੀ ਹੈ ਜੀ।
ਪੂਰੇ ਖੁਸ਼ ਹੋ?
ਹਾਂਜੀ।
ਕਿੰਨੇ ਕੁ ਦਿਨ ਰਹਿਣੀ ਚਾਹੀਦੀ ਠੰਡ?
ਠੰਡ ਤਾਂ ਜੀ ਅਸੀਂ ਤਾਂ ਕਹਿੰਦੇ ਸਾਡਾ ਕੰਮ ਚੱਲਦਾ ਰਹੇ ਜੀ, ਤੇ ਠੰਡ ਦੇ ਨਾਲ ਇਕੱਲਾ ਸਾਨੂੰ ਫਾਇਦਾ ਨਹੀਂ ਹੈ, ਸਭ ਨੂੰ ਹੀ ਫਾਇਦਾ ਜੀ, ਕਿਸਾਨਾਂ ਨੂੰ ਵੀ ਫਾਇਦਾ ਹੈ, ਹਰ ਕਿਸੇ ਨੂੰ ਫਾਇਦਾ ਹੈ ਜੀ।
ਤੇ ਅਸੀਂ ਚਾਹੁੰਦੇ ਹਾਂ ਵੀ ਠੀਕ ਹੈ, ਫਸਲ ਵੀ ਅੱਛੀ ਹੋਊਗੀ ਤੇ ਸਾਡਾ ਵੀ ਕੰਮ ਚੱਲੇਗਾ। ਸਭ ਨੂੰ ਮਾਲਕ ਖੁਸ਼ੀ ਦਿੰਦਾ ਰਹੇ, ਅਸੀਂ ਇਹ ਚਾਹੁੰਦੇ ਹਾਂ ਜੀ।
ਠੀਕ ਹੈ।
ਠੀਕ।
ਸਤਿ ਸ਼੍ਰੀ ਅਕਾਲ, Dainik Savera ਟੀਵੀ ਦੇਖ ਰਹੇ ਹੋ ਤੁਸੀਂ। ਇਸ ਵਕਤ ਮੌਜੂਦ ਹੈਗੇ ਹਾਂ Abohar ਦੇ ਰੇਲਵੇ ਸਟੇਸ਼ਨ ਉੱਪਰ। ਅੱਜ ਪੂਰਾ ਦਿਨ ਧੁੱਪ ਨਹੀਂ ਨਿਕਲੀ ਤੇ ਹਰ ਜਗ੍ਹਾ ਉੱਪਰ ਸੰਘਣੀ ਧੁੰਦ ਛਾਈ ਹੋਈ ਹੈ, ਜਿਸ ਕਰਕੇ ਬੱਸਾਂ ਲੇਟ ਹੋ ਰਹੀਆਂ ਨੇ, ਰੇਲ ਗੱਡੀਆਂ ਲੇਟ ਹੋ ਰਹੀਆਂ, ਲੋਕਾਂ ਨੂੰ ਬਹੁਤ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਕਿਉਂਕਿ ਠੰਡ ਇੱਕਾ ਇੱਕ ਵੱਧ ਗਈ ਹੈ। ਤੇ ਲੇਕਿਨ ਇਸ ਠੰਡ ਦਾ ਇੱਕ ਪ੍ਰਭਾਵ ਇਹ ਵੀ ਪਿਆ ਕਿ ਫਸਲਾਂ ਬਹੁਤ ਵਧੀਆ ਹੋਣਗੀਆਂ, ਕਿੰਨੂ ਦੇ ਉੱਪਰ ਇਹਦਾ ਬਹੁਤ ਵਧੀਆ ਅਸਰ ਰਹੇਗਾ, ਕਣਕ ਤੇ ਬਹੁਤ ਵਧੀਆ ਅਸਰ ਰਹੇਗਾ ਤੇ ਗਰਮ ਕੱਪੜਿਆਂ ਦੀਆਂ ਦੁਕਾਨਾਂ ਦੇ ਉੱਪਰ ਇਹਦਾ ਅਸਰ ਰਹੇਗਾ। ਪੇਸ਼ ਹੈ ਦੈਨਿਕ ਸਵੇਰਾ ਦੀ ਇੱਕ ਖਾਸ ਰਿਪੋਰਟ Abohar ਦੇ ਰੇਲਵੇ ਸਟੇਸ਼ਨ ਤੋਂ, ਬੱਸ ਸਟੈਂਡ ਤੋਂ ਤੇ Abohar ਦੇ ਬਾਜ਼ਾਰਾਂ ਤੋਂ।
ਨਹੀਂ ਹੋ ਰਹੀ ਹੈ ਜੀ।
ਕੀ ਨਾਮ ਕੀ ਤੁਹਾਡਾ?
ਨਛੱਤਰ ਸਿੰਘ ਹੈ ਜੀ।
ਧੁੰਦ ਬਹੁਤ ਜ਼ਿਆਦਾ ਹੈਗੀ ਹੈ, ਤੁਹਾਨੂੰ ਕੀ ਦਿੱਕਤ ਆ ਰਹੀ ਹੈ?
ਬਹੁਤ ਬਹੁਤ ਦਿੱਕਤ ਆ ਰਹੀ ਹੈ ਜੀ।
ਕਿਸ ਤਰ੍ਹਾਂ ਦੀ ਦਿੱਕਤ ਆ ਰਹੀ ਹੈ?
ਦਿੱਕਤ ਆ ਰਹੀ, ਹੁਣ ਕਈ ਗੱਡੀਆਂ ਲਾਈਟਾਂ ਨਹੀਂ ਜਗਾ ਰਹੇ ਜੀ।
ਠੀਕ ਹੈ।
ਬਿਨਾਂ ਲਾਈਟਾਂ ਦੇ ਲਾਈਟ ਤੋਂ ਬਹੁਤ ਪਰੇਸ਼ਾਨੀ ਹੋ ਰਹੀ ਹੈ ਜੀ। ਹਾਂਜੀ ਹਾਂਜੀ।
ਤੁਸੀਂ ਡਰਾਈਵਰ ਹੈਗੇ ਹੋ ਬੱਸ ਦੇ, ਤੁਹਾਨੂੰ ਹੋਰ ਕਿੰਨੀਆਂ ਕੁ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ?
ਬਸ ਮਿਹਨਤ ਇਹੀ ਹੈ ਜੀ, ਦਿਖਦਾ ਨਹੀਂ ਹੈ।
ਠੀਕ ਹੈ।
ਹਾਂਜੀ ਹਾਂਜੀ।
ਕੀ ਅਪੀਲ ਕਰਨਾ ਚਾਹੋਗੇ ਆਪਣੇ ਡਰਾਈਵਰ ਭਰਾਵਾਂ ਨੂੰ?
ਆਪਾਂ ਤਾਂ ਇਹੀ ਕਹਿੰਦੇ ਜੀ, ਡਿੱਪਰ ਤੇ ਆਓ, ਲਾਈਟਾਂ ਜਗਾ ਕੇ ਆਓ ਜੀ।
ਠੀਕ ਹੈ।
ਹਾਂਜੀ ਹਾਂਜੀ। ਲੇਟ ਹੋ ਰਹੀ ਹੈ ਜੀ।
ਕਿੰਨਾ ਕੁ ਲੇਟ ਹੋ ਰਹੀ ਹੈ ਜੀ?
ਲੇਟ ਤੁਹਾਨੂੰ ਹੋਰ ਦਿਖਦਾ ਹੀ ਕੁਝ ਨਹੀਂ ਅੱਗੇ ਜੀ।
ਠੀਕ ਹੈ।
ਹਾਂਜੀ। ਕਿਹੜੇ ਰੂਟ ਤੇ ਹੋ ਤੁਸੀਂ? Abohar ਮਾਣਕ ਦਾ ਜੀ।
ਠੀਕ ਹੈ।
ਹਾਂਜੀ, ਜਿਹੜਾ ਮਤਲਬ ਕਿ ਮੋਟਾ ਸਟਾਕ ਦੁਕਾਨਦਾਰਾਂ ਨੇ ਰੱਖਿਆ ਹੋਇਆ ਸੀਗਾ, ਜਿਹਦਾ ਬਾਜ਼ਾਰ 'ਚ ਗਾਹਕ ਨਹੀਂ ਸੀ, ਹੁਣ ਬਾਜ਼ਾਰ ਚੱਲ ਪਿਆ ਗਾਹਕ। ਉਹ ਹੁਣ ਜਿਵੇਂ ਟਰੈਕ ਸੂਟ ਹੈ, ਸਵੈਟਰ ਹੈ, ਜੈਕਟ ਹੈ, ਉਹ ਮਤਲਬ ਸੇਲ ਹੋਣ ਲੱਗ ਗਿਆ। ਹੁਣ ਗ੍ਰਾਹਕ ਉਸ ਚੀਜ਼ ਦਾ ਆਉਣ ਲੱਗ ਗਿਆ।
ਪਹਿਲਾਂ ਪਿਛਲੇ ਸਾਲ ਗਰਮੀ ਨਹੀਂ, ਗਰਮੀ ਜ਼ਿਆਦਾ ਵੇਖ ਰਹੀ ਸੀਗੀ, ਸਵੇਰ ਸ਼ਾਮ ਦੀ ਠੰਡ ਵੇਖ ਰਹੀ ਸੀ, ਤੇ ਉਦੋਂ ਕੀ ਲੈ ਕੇ ਚਿੰਤਾ ਸੀ?
ਚਿੰਤਾ ਤਾਂ ਦੇਖੋ ਇਸ ਵਾਰੀ ਵੀ ਇਹੀ ਸੀ, ਪਰ ਚਲੋ ਹੁਣ ਮਾਲਕ ਨੇ ਕਿਰਪਾ ਕੀਤੀ ਹੈ, ਥੋੜੀ ਠੰਡ ਪਈ ਹੈ। ਠੰਡ ਪੈਣ ਨਾਲ ਜਿਹੜਾ ਕਸਟਮਰ ਵਧੇਗਾ ਬਾਜ਼ਾਰ ਦੇ ਵਿੱਚ, ਮੋਟੀਆਂ ਆਈਟਮਾਂ ਜਿਵੇਂ ਸ਼ਾਲ ਹੈ, ਸਵੈਟਰ ਹੈ, ਇਹ ਚੀਜ਼ਾਂ ਵਿਕਣਗੀਆਂ ਹੁਣ।
ਠੀਕ ਹੈ, ਲੱਗਦਾ ਬਾਜ਼ਾਰ 'ਚ ਰੌਣਕ ਆਏਗੀ ਹੁਣ?
ਆਏਗੀ ਜੀ, ਜ਼ਰੂਰ ਆਏਗੀ। ਉਮੀਦ ਤੇ ਹੀ ਦੁਨੀਆ ਕਾਇਮ ਹੈ ਜੀ।
ਕੀ ਨਾਮ ਹੈ ਸਰ ਤੁਹਾਡਾ?
ਮੇਰਾ ਨਾਮ ਡਾਕਟਰ ਦਲੀਪ ਚੌਧਰੀ।
ਡਾਕਟਰ ਸਾਹਿਬ, ਕੀ ਕਹਿਣਾ ਚਾਹੋਗੇ ਤੁਸੀਂ, ਮਤਲਬ ਅੱਜ ਬੜੀ ਧੁੰਦ ਪੈ ਰਹੀ ਹੈ ਜੀ ਅੱਜ?
ਦੇਖੋ ਜੀ, ਆਪਣੇ ਏਰੀਆ 'ਚ ਅੱਜ ਤੱਕ ਧੁੰਦ ਪਈ ਨਹੀਂ ਸੀ ਔਰ ਇਹ ਬਹੁਤ ਜ਼ਰੂਰੀ ਸੀ, ਕਿਉਂਕਿ ਆਪਣਾ ਏਰੀਆ ਜਿਹੜਾ ਹੈਗਾ ਸਾਰਾ ਬਾਗਾਂ ਦਾ ਏਰੀਆ ਹੈ ਔਰ ਕਿੰਨੂਆਂ ਨੂੰ ਠੰਡ ਬਹੁਤ ਜ਼ਰੂਰੀ ਹੈ। ਅਗਰ ਠੰਡ ਪਏਗੀ ਤਾਂ ਕਿਸਾਨਾਂ ਵਾਸਤੇ ਰੇਟ ਹਾਈ ਹੋਣਗੇ ਔਰ ਅੱਛੀ ਯੀਲਡ ਹੋਣਗੀ, ਔਰ ਕਣਕਾਂ ਵਾਸਤੇ ਵੀ, ਸਰੋਂ ਵਾਸਤੇ ਵੀ ਇਹ ਜਿਹੜੀ ਧੁੰਦ ਹੈ ਇਹ ਬਹੁਤ ਹੀ ਫਾਇਦੇਮੰਦ ਹੈ। ਇਹ ਲੱਗਦਾ ਵੀ ਕਈ ਦਿਨ ਅਗਰ ਹਫਤਾ 10 ਦਿਨ ਰਹਿ ਜੇ ਤਾਂ ਕਿਸਾਨਾਂ ਵਾਸਤੇ ਬਹੁਤ ਹੀ ਵਧੀਆ ਚੀਜ਼ ਹੈ, ਹੋਣੀ ਚਾਹੀਦੀ।
ਕੀ ਤੁਹਾਡਾ?
ਹਾਂਜੀ, ਰਜਿੰਦਰ ਕੁਮਾਰ ਜੀ।
ਕਿੰਨੇ ਟਾਈਮ ਤੋਂ ਇਹ ਕੰਮ ਕਰ ਰਹੇ ਹੋ?
ਇਹ ਕਮ ਤੋਂ ਕਮ ਸਾਨੂੰ ਹੋ ਗਏ 70 ਸਾਲ ਹੋ ਗਏ ਜੀ।
ਠੀਕ ਹੈ, ਹੁਣ ਠੰਡ ਇੱਕਦਮ ਵੱਧ ਗਈ ਹੈ, ਉਹਦੇ ਨਾਲ ਕਿੰਨਾ ਕੁ ਪ੍ਰਭਾਵ ਪਿਆ ਬਿਜ਼ਨਸ ਤੇ?
ਪ੍ਰਭਾਵ ਠੀਕ ਹੈ ਜੀ, ਹੁਣ ਅੱਗੇ ਨਾਲੋਂ ਕੰਮ ਠੀਕ ਹੈ ਜੀ 4-5 ਦਿਨਾਂ ਤੋਂ।
ਠੀਕ ਹੈ।
ਹਾਂਜੀ।
ਖੁਸ਼ੀ ਮਿਲ ਰਹੀ ਹੈ ਵੀ ਹੁਣ?
ਹਾਂਜੀ, ਖੁਸ਼ੀ ਮਿਲ ਰਹੀ ਹੈ ਜੀ।
ਪੂਰੇ ਖੁਸ਼ ਹੋ?
ਹਾਂਜੀ।
ਕਿੰਨੇ ਕੁ ਦਿਨ ਰਹਿਣੀ ਚਾਹੀਦੀ ਠੰਡ?
ਠੰਡ ਤਾਂ ਜੀ ਅਸੀਂ ਤਾਂ ਕਹਿੰਦੇ ਸਾਡਾ ਕੰਮ ਚੱਲਦਾ ਰਹੇ ਜੀ, ਤੇ ਠੰਡ ਦੇ ਨਾਲ ਇਕੱਲਾ ਸਾਨੂੰ ਫਾਇਦਾ ਨਹੀਂ ਹੈ, ਸਭ ਨੂੰ ਹੀ ਫਾਇਦਾ ਜੀ, ਕਿਸਾਨਾਂ ਨੂੰ ਵੀ ਫਾਇਦਾ ਹੈ, ਹਰ ਕਿਸੇ ਨੂੰ ਫਾਇਦਾ ਹੈ ਜੀ।
ਠੀਕ ਹੈ।
ਤੇ ਅਸੀਂ ਚਾਹੁੰਦੇ ਹਾਂ ਵੀ ਠੀਕ ਹੈ, ਫਸਲ ਵੀ ਅੱਛੀ ਹੋਊਗੀ ਤੇ ਸਾਡਾ ਵੀ ਕੰਮ ਚੱਲੇਗਾ। ਸਭ ਨੂੰ ਮਾਲਕ ਖੁਸ਼ੀ ਦਿੰਦਾ ਰਹੇ, ਅਸੀਂ ਇਹ ਚਾਹੁੰਦੇ ਹਾਂ ਜੀ।
ਠੀਕ ਹੈ।
ਠੀਕ।
ਸਤਿ ਸ਼੍ਰੀ ਅਕਾਲ, Dainik Savera ਟੀਵੀ ਦੇਖ ਰਹੇ ਹੋ ਤੁਸੀਂ। ਇਸ ਵਕਤ ਮੌਜੂਦ ਹੈਗੇ ਹਾਂ Abohar ਦੇ ਰੇਲਵੇ ਸਟੇਸ਼ਨ ਉੱਪਰ। ਅੱਜ ਪੂਰਾ ਦਿਨ ਧੁੱਪ ਨਹੀਂ ਨਿਕਲੀ ਤੇ ਹਰ ਜਗ੍ਹਾ ਉੱਪਰ ਸੰਘਣੀ ਧੁੰਦ ਛਾਈ ਹੋਈ ਹੈ, ਜਿਸ ਕਰਕੇ ਬੱਸਾਂ ਲੇਟ ਹੋ ਰਹੀਆਂ ਨੇ, ਰੇਲ ਗੱਡੀਆਂ ਲੇਟ ਹੋ ਰਹੀਆਂ, ਲੋਕਾਂ ਨੂੰ ਬਹੁਤ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਕਿਉਂਕਿ ਠੰਡ ਇੱਕਾ ਇੱਕ ਵੱਧ ਗਈ ਹੈ। ਤੇ ਲੇਕਿਨ ਇਸ ਠੰਡ ਦਾ ਇੱਕ ਪ੍ਰਭਾਵ ਇਹ ਵੀ ਪਿਆ ਕਿ ਫਸਲਾਂ ਬਹੁਤ ਵਧੀਆ ਹੋਣਗੀਆਂ, ਕਿੰਨੂ ਦੇ ਉੱਪਰ ਇਹਦਾ ਬਹੁਤ ਵਧੀਆ ਅਸਰ ਰਹੇਗਾ, ਕਣਕ ਤੇ ਬਹੁਤ ਵਧੀਆ ਅਸਰ ਰਹੇਗਾ ਤੇ ਗਰਮ ਕੱਪੜਿਆਂ ਦੀਆਂ ਦੁਕਾਨਾਂ ਦੇ ਉੱਪਰ ਇਹਦਾ ਅਸਰ ਰਹੇਗਾ। ਪੇਸ਼ ਹੈ ਦੈਨਿਕ ਸਵੇਰਾ ਦੀ ਇੱਕ ਖਾਸ ਰਿਪੋਰਟ Abohar ਦੇ ਰੇਲਵੇ ਸਟੇਸ਼ਨ ਤੋਂ, ਬੱਸ ਸਟੈਂਡ ਤੋਂ ਤੇ Abohar ਦੇ ਬਾਜ਼ਾਰਾਂ ਤੋਂ।
ਨਹੀਂ ਹੋ ਰਹੀ ਹੈ ਜੀ।
ਕੀ ਨਾਮ ਕੀ ਤੁਹਾਡਾ?
ਨਛੱਤਰ ਸਿੰਘ ਹੈ ਜੀ।
ਧੁੰਦ ਬਹੁਤ ਜ਼ਿਆਦਾ ਹੈਗੀ ਹੈ, ਤੁਹਾਨੂੰ ਕੀ ਦਿੱਕਤ ਆ ਰਹੀ ਹੈ?
ਬਹੁਤ ਦਿੱਕਤ ਆ ਰਹੀ ਹੈ ਜੀ।
ਕਿਸ ਤਰ੍ਹਾਂ ਦੀ ਦਿੱਕਤ ਆ ਰਹੀ ਹੈ?
ਦਿੱਕਤ ਆ ਰਹੀ, ਹੁਣ ਕਈ ਗੱਡੀਆਂ ਲਾਈਟਾਂ ਨਹੀਂ ਜਗਾ ਰਹੇ ਜੀ।
ਠੀਕ ਹੈ।
ਬਿਨਾਂ ਲਾਈਟਾਂ ਤੋਂ ਬਹੁਤ ਪਰੇਸ਼ਾਨੀ ਹੋ ਰਹੀ ਹੈ ਜੀ। ਹਾਂਜੀ ਹਾਂਜੀ।
ਤੁਸੀਂ ਡਰਾਈਵਰ ਹੈਗੇ ਹੋ ਬੱਸ ਦੇ, ਤੁਹਾਨੂੰ ਹੋਰ ਕਿੰਨੀਆਂ ਕੁ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ?
ਬਸ ਮਿਹਨਤ ਇਹੀ ਹੈ ਜੀ, ਦਿਖਦਾ ਨਹੀਂ ਹੈ।
ਠੀਕ ਹੈ।
ਹਾਂਜੀ ਹਾਂਜੀ।
ਕੀ ਅਪੀਲ ਕਰਨਾ ਚਾਹੋਗੇ ਆਪਣੇ ਡਰਾਈਵਰ ਭਰਾਵਾਂ ਨੂੰ?
ਆਪਾਂ ਤਾਂ ਇਹੀ ਕਹਿੰਦੇ ਜੀ, ਡਿੱਪਰ ਤੇ ਆਓ, ਲਾਈਟਾਂ ਜਗਾ ਕੇ ਆਓ ਜੀ।
ਠੀਕ ਹੈ।
ਹਾਂਜੀ ਹਾਂਜੀ। ਲੇਟ ਹੋ ਰਹੀ ਹੈ ਜੀ।
ਕਿੰਨਾ ਕੁ ਲੇਟ ਹੋ ਰਹੀ ਹੈ ਜੀ?
ਲੇਟ ਤੁਹਾਨੂੰ ਹੋਰ ਦਿਖਦਾ ਹੀ ਕੁਝ ਨਹੀਂ ਅੱਗੇ ਜੀ।
ਠੀਕ ਹੈ।
ਕਿਹੜੇ ਰੂਟ ਤੇ ਹੋ ਤੁਸੀਂ? Abohar ਮਾਣਕ ਦਾ ਜੀ।
ਠੀਕ ਹੈ।
ਹਾਂਜੀ, ਜਿਹੜਾ ਮਤਲਬ ਕਿ ਮੋਟਾ ਸਟਾਕ ਦੁਕਾਨਦਾਰਾਂ ਨੇ ਰੱਖਿਆ ਹੋਇਆ ਸੀਗਾ, ਜਿਹਦਾ ਬਾਜ਼ਾਰ 'ਚ ਗਾਹਕ ਨਹੀਂ ਸੀ, ਹੁਣ ਬਾਜ਼ਾਰ ਚੱਲ ਪਿਆ ਗਾਹਕ। ਉਹ ਹੁਣ ਜਿਵੇਂ ਟਰੈਕ ਸੂਟ ਹੈ, ਸਵੈਟਰ ਹੈ, ਜੈਕਟ ਹੈ, ਉਹ ਮਤਲਬ ਸੇਲ ਹੋਣ ਲੱਗ ਗਿਆ। ਹੁਣ ਗ੍ਰਾਹਕ ਉਸ ਚੀਜ਼ ਦਾ ਆਉਣ ਲੱਗ ਗਿਆ।
ਪਹਿਲਾਂ ਪਿਛਲੇ ਸਾਲ ਗਰਮੀ ਜ਼ਿਆਦਾ ਵੇਖ ਰਹੀ ਸੀਗੀ, ਸਵੇਰ ਸ਼ਾਮ ਦੀ ਠੰਡ ਵੇਖ ਰਹੀ ਸੀ, ਤੇ ਉਦੋਂ ਕੀ ਲੈ ਕੇ ਚਿੰਤਾ ਸੀ?
ਚਿੰਤਾ ਤਾਂ ਦੇਖੋ ਇਸ ਵਾਰੀ ਵੀ ਇਹੀ ਸੀ, ਪਰ ਚਲੋ ਹੁਣ ਮਾਲਕ ਨੇ ਕਿਰਪਾ ਕੀਤੀ ਹੈ, ਥੋੜੀ ਠੰਡ ਪਈ ਹੈ। ਠੰਡ ਪੈਣ ਨਾਲ ਜਿਹੜਾ ਕਸਟਮਰ ਵਧੇਗਾ ਬਾਜ਼ਾਰ ਦੇ ਵਿੱਚ, ਮੋਟੀਆਂ ਆਈਟਮਾਂ ਜਿਵੇਂ ਸ਼ਾਲ ਹੈ, ਸਵੈਟਰ ਹੈ, ਇਹ ਚੀਜ਼ਾਂ ਵਿਕਣਗੀਆਂ ਹੁਣ।
ਠੀਕ ਹੈ, ਲੱਗਦਾ ਬਾਜ਼ਾਰ 'ਚ ਰੌਣਕ ਆਏਗੀ ਹੁਣ?
ਆਏਗੀ ਜੀ, ਜ਼ਰੂਰ ਆਏਗੀ। ਉਮੀਦ ਤੇ ਹੀ ਦੁਨੀਆ ਕਾਇਮ ਹੈ ਜੀ।
ਕੀ ਨਾਮ ਹੈ ਸਰ ਤੁਹਾਡਾ?
ਮੇਰਾ ਨਾਮ ਡਾਕਟਰ ਦਲੀਪ ਚੌਧਰੀ।
ਡਾਕਟਰ ਸਾਹਿਬ, ਕੀ ਕਹਿਣਾ ਚਾਹੋਗੇ ਤੁਸੀਂ, ਮਤਲਬ ਅੱਜ ਬੜੀ ਧੁੰਦ ਪੈ ਰਹੀ ਹੈ ਜੀ ਅੱਜ?
ਦੇਖੋ ਜੀ, ਆਪਣੇ ਏਰੀਆ 'ਚ ਅੱਜ ਤੱਕ ਧੁੰਦ ਪਈ ਨਹੀਂ ਸੀ ਔਰ ਇਹ ਬਹੁਤ ਜ਼ਰੂਰੀ ਸੀ, ਕਿਉਂਕਿ ਆਪਣਾ ਏਰੀਆ ਜਿਹੜਾ ਹੈਗਾ ਸਾਰਾ ਬਾਗਾਂ ਦਾ ਏਰੀਆ ਹੈ ਔਰ ਕਿੰਨੂਆਂ ਨੂੰ ਠੰਡ ਬਹੁਤ ਜ਼ਰੂਰੀ ਹੈ। ਅਗਰ ਠੰਡ ਪਏਗੀ ਤਾਂ ਕਿਸਾਨਾਂ ਵਾਸਤੇ ਰੇਟ ਹਾਈ ਹੋਣਗੇ ਔਰ ਅੱਛੀ ਯੀਲਡ ਹੋਣਗੀ, ਔਰ ਕਣਕਾਂ ਵਾਸਤੇ ਵੀ, ਸਰੋਂ ਵਾਸਤੇ ਵੀ ਇਹ ਜਿਹੜੀ ਧੁੰਦ ਹੈ, ਇਹ ਬਹੁਤ ਹੀ ਫਾਇਦੇਮੰਦ ਹੈ। ਇਹ ਲੱਗਦਾ ਵੀ ਕਈ ਦਿਨ ਅਗਰ ਹਫਤਾ 10 ਦਿਨ ਰਹਿ ਜੇ ਤਾਂ ਕਿਸਾਨਾਂ ਵਾਸਤੇ ਬਹੁਤ ਹੀ ਵਧੀਆ ਚੀਜ਼ ਹੈ, ਹੋਣੀ ਚਾਹੀਦੀ।
ਕੀ ਤੁਹਾਡਾ?
ਹਾਂਜੀ, ਰਜਿੰਦਰ ਕੁਮਾਰ ਜੀ।
ਕਿੰਨੇ ਟਾਈਮ ਤੋਂ ਇਹ ਕੰਮ ਕਰ ਰਹੇ ਹੋ?
ਇਹ ਕਮ ਤੋਂ ਕਮ ਸਾਨੂੰ ਹੋ ਗਏ 70 ਸਾਲ ਹੋ ਗਏ ਜੀ।
ਠੀਕ ਹੈ, ਹੁਣ ਠੰਡ ਇੱਕਦਮ ਵੱਧ ਗਈ ਹੈ, ਉਹਦੇ ਨਾਲ ਕਿੰਨਾ ਕੁ ਪ੍ਰਭਾਵ ਪਿਆ ਬਿਜ਼ਨਸ ਤੇ?
ਪ੍ਰਭਾਵ ਠੀਕ ਹੈ ਜੀ, ਹੁਣ ਅੱਗੇ ਨਾਲੋਂ ਕੰਮ ਠੀਕ ਹੈ ਜੀ 4-5 ਦਿਨਾਂ ਤੋਂ।
ਠੀਕ ਹੈ।
ਹਾਂਜੀ।
ਖੁਸ਼ੀ ਮਿਲ ਰਹੀ ਹੈ ਵੀ?
ਹਾਂਜੀ, ਖੁਸ਼ੀ ਮਿਲ ਰਹੀ ਹੈ ਜੀ।
ਪੂਰੇ ਖੁਸ਼ ਹੋ?
ਹਾਂਜੀ।
ਕਿੰਨੇ ਕੁ ਦਿਨ ਰਹਿਣੀ ਚਾਹੀਦੀ ਠੰਡ?
ਠੰਡ ਤਾਂ ਜੀ ਅਸੀਂ ਤਾਂ ਕਹਿੰਦੇ ਸਾਡਾ ਕੰਮ ਚੱਲਦਾ ਰਹੇ ਜੀ, ਤੇ ਠੰਡ ਦੇ ਨਾਲ ਇਕੱਲਾ ਸਾਨੂੰ ਫਾਇਦਾ ਨਹੀਂ ਹੈ, ਸਭ ਨੂੰ ਹੀ ਫਾਇਦਾ ਜੀ, ਕਿਸਾਨਾਂ ਨੂੰ ਵੀ ਫਾਇਦਾ ਹੈ, ਹਰ ਕਿਸੇ ਨੂੰ ਫਾਇਦਾ ਹੈ ਜੀ।
ਠੀਕ ਹੈ।
ਤੇ ਅਸੀਂ ਚਾਹੁੰਦੇ ਹਾਂ ਵੀ ਠੀਕ ਹੈ, ਫਸਲ ਵੀ ਅੱਛੀ ਹੋਊਗੀ ਤੇ ਸਾਡਾ ਵੀ ਕੰਮ ਚੱਲੇਗਾ, ਸਭ ਨੂੰ ਮਾਲਕ ਖੁਸ਼ੀ ਦਿੰਦਾ ਰਹੇ, ਅਸੀਂ ਇਹ ਚਾਹੁੰਦੇ ਹਾਂ ਜੀ।
ਠੀਕ ਹੈ।
ਠੀਕ।
ਸਵੇਰਾ ਟੀਵੀ ਲਈ Abohar ਤੋਂ ਧਰਮਿੰਦਰ ਦੀ ਰਿਪੋਰਟ।